ਭਾਨੂ ਪ੍ਰਤਾਪ ਸਿੰਘ ਜੀ, ਇਹ ਤੁਹਾਨੂੰ ਲੱਗਦਾ ਨਹੀਂ ਬਾਬਾ ਸ਼ੇਰ ਨੇ? ਮੈਂ ਜਿੱਥੇ ਭਾਨੂ ਖੜਾ ਕਰੇਗਾ, ਮੈਂ ਭਾਨੂ ਦੇ ਨਾਲ ਆ। ਜਿੱਥੇ ਯਕੀਨ ਨਾਲ ਕਹਿਣਾ, ਅਗਰ ਕੋਈ ਐਲੀਗੇਸ਼ਨ ਕਰੇ, ਉਹ ਅਲੱਗ ਗੱਲ ਹੈ। ਮੈਨੂੰ ਇੱਕ ਵਰਕਰ ਚਾਹੀਦਾ ਹੈ ਆਮ ਆਦਮੀ ਪਾਰਟੀ ਦਾ।
ਆਮ ਆਦਮੀ ਪਾਰਟੀ ਦੇ ਵੱਲੋਂ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਵਿਸ਼ੇਸ਼ ਮੀਟਿੰਗ ਜਿਹੜੀ ਹੈ ਸੁਜਾਨਪੁਰ ਤੋਂ ਸੀਨੀਅਰ ਆਗੂ ਭਾਨੂ ਪ੍ਰਤਾਪ ਦੇ ਘਰ ਪਿਛਲੀ ਬੀਤੀ ਦੇਰ ਸ਼ਾਮ ਨੂੰ ਰੱਖੀ ਗਈ, ਜਿਸ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਅਮਨਦੀਪ ਸਿੰਘ ਸੰਧੂ, ਵਾਈਸ ਪ੍ਰੈਜ਼ੀਡੈਂਟ ਸਵਰਨ ਸਿੰਘ ਸਲਾਰੀਆ, ਸੀਨੀਅਰ ਆਗੂ ਜਿਹੜੇ ਸਾਹਿਬ ਸਿੰਘ ਸਾਬਾ ਮੌਕੇ ਤੇ ਮੌਜੂਦ ਰਹਿੰਦੇ ਨੇ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਜ਼ਿਮੀਂਦਾਰ ਮੌਜੂਦ ਹੁੰਦੇ ਨੇ, ਜਿੱਥੇ ਕਿਸਾਨਾਂ ਦੀਆਂ ਸਮੱਸਿਆ ਜਿਹੜੀਆਂ ਆ ਰਹੀਆਂ ਸਨ ਉਹ ਸੁਣੀਆਂ ਗਈਆਂ ਤੇ ਵਾਅਦੇ ਤੇ ਦਾਅਵੇ ਜਿਹੜੇ ਆ ਹੱਲ ਕਰਨ ਦੇ ਕੀਤੇ ਗਏ। ਇਸ ਮੌਕੇ ਜਦੋਂ ਸੀਨੀਅਰ ਆਗੂ ਸਾਹਿਬ ਸਿੰਘ ਸਾਬਾ ਹੋਣਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਜ਼ਿਲ੍ਹਾ ਪ੍ਰਧਾਨ ਨਵ ਨਿਯੁਕਤ ਅਮਨਦੀਪ ਸੰਧੂ ਜਿਹੜੇ ਨਿਯੁਕਤ ਕੀਤੇ ਗਏ ਨੇ, ਹੁਣ ਰਹਿੰਦੇ ਕੰਮ ਬਹੁਤ ਹੀ ਜਲਦੀ ਡਿਸਟ੍ਰਿਕਟ ਪਠਾਨਕੋਟ ਦੇ ਹੱਲ ਕੀਤੇ ਜਾਣਗੇ। ਦੂਜੇ ਪਾਸੇ ਸੀਨੀਅਰ ਆਗੂ ਸੁਜਾਨਪੁਰ ਤੋਂ ਭਾਨੂ ਪ੍ਰਤਾਪ ਹੋਣਾਂ ਨਾਲ ਜਦੋਂ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਕੈਬਨਿਟ ਮੰਤਰੀ ਪੰਜਾਬ ਲਾਲ ਚੰਦ ਕਟਾਰੂਚੱਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਮੀਟਿੰਗ ਰੱਖੀ ਗਈ, ਕਿਸਾਨਾਂ ਦੇ ਹੱਕ ਦੇ ਵਿੱਚ ਰੱਖੀ ਗਈ। ਇਹ ਨੀਤੀ ਕੀ ਸੀ, ਇਸ ਦਾ ਵਿਚਾਰ ਵਟਾਂਦਰਾ ਜਿਹੜਾ ਪੂਰੀ ਤਰੀਕੇ ਨਾਲ ਕੀਤਾ ਗਿਆ ਤੇ ਜਾਣੂ ਜਿਹੜਾ ਕਿਸਾਨਾਂ ਤੇ ਜ਼ਿਮੀਂਦਾਰਾਂ ਨੂੰ ਕਰਵਾਇਆ ਗਿਆ। ਜਦੋਂ ਦੂਜੇ ਪਾਸੇ ਜਦੋਂ ਜ਼ਿਲ੍ਹਾ ਪ੍ਰਧਾਨ ਜਿਹੜੇ ਆ ਅਮਨਦੀਪ ਸੰਧੂ ਹੋਣਾਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਲੈਂਡ ਪੂਲਿੰਗ ਨੀਤੀ ਕੀ ਹੈ, ਇਸ ਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ। ਜੋ ਕਿਸਾਨ ਇਸ ਮੀਟਿੰਗ ਦਾ ਹਿੱਸਾ ਬਣਨਾ ਚਾਹੁੰਦੇ ਨੇ, ਲੈਂਡ ਪੂਲਿੰਗ ਨੀਤੀ ਦਾ ਹਿੱਸਾ ਬਣਨਾ ਚਾਹੁੰਦੇ ਨੇ, ਬਣ ਸਕਦੇ ਨੇ। ਕਿਸੇ ਵੀ ਤਰੀਕੇ ਨਾਲ ਉਹਨਾਂ ਨੂੰ ਫੋਰਸ ਜਿਹੜਾ ਨਹੀਂ ਕੀਤਾ ਜਾਵੇਗਾ ਤੇ ਰਹਿੰਦੇ ਕੰਮ ਜਿਹੜੇ ਆ ਉਹ ਬਹੁਤ ਹੀ ਜਲਦੀ ਕੀਤੇ ਜਾਣਗੇ। ਵਾਈਸ ਪ੍ਰੈਜ਼ੀਡੈਂਟ ਸਵਰਨ ਸਿੰਘ ਸਲਾਰੀਆ ਹੋਣਾਂ ਨਾਲ ਗੱਲਬਾਤ ਜਦੋਂ ਕੀਤੀ ਜਾਂਦੀ ਹੈ ਤਾਂ ਉਹਨਾਂ ਦਾ ਕਹਿਣਾ ਸੀਗਾ ਕਿ ਪੰਜਾਬ ਸਰਕਾਰ ਹਮੇਸ਼ਾ ਹੀ ਲੋਕਾਂ ਦੇ ਹੱਕ ਤੇ ਸੱਚ ਦੇ ਲਈ ਲੜਦੀ ਆ ਰਹੀ ਹੈ, ਜਿਸ ਦੇ ਲਈ ਇਹ ਨੀਤੀ ਜਿਹੜੀ ਅਪਣਾਈ ਗਈ ਜੋ ਲੋਕਾਂ ਦੇ ਹੱਕ ਦੇ ਵਿੱਚ ਵਿਤਰੀ ਜਾਊਗੀ। ਇਸ ਮੌਕੇ ਕੀ ਕੁਝ ਕਹਿਣਾ ਇਹਨਾਂ ਸਭ ਦਾ, ਆਓ ਸੁਣਾਉਂਦੇ ਹਾਂ ਤੁਹਾਨੂੰ ਉਹਨਾਂ ਦੀ ਜ਼ੁਬਾਨੀ।
ਦੇਖੋ ਜੀ, ਸਰਕਾਰ ਜਿਹੜੀ ਵੀ ਸਕੀਮ ਲੈ ਕੇ ਆਂਦੀ ਹੈ, ਉਹ ਹਰ ਬੰਦੇ ਦੇ ਬੈਨੀਫਿਟ ਵਾਸਤੇ ਲੈ ਕੇ ਆਂਦੀ ਹੈ। ਇਹਦੀ ਕਿਸੇ ਦਾ ਨੁਕਸਾਨ ਹੋਏ, ਇਹ ਹੋ ਨਹੀਂ ਸਕਦਾ। ਪਰ ਸਭ ਤੋਂ ਪਹਿਲੇ ਤੇ ਅੱਜ ਮੈਂ ਆਇਆ ਮੇਰੇ ਕਿਸਾਨ ਲੀਡਰ ਦੇ ਘਰ, ਜਿਹੜੇ ਨਏ ਨਏ ਬਣਾਏ ਗਏ ਨੇ, ਉਹਨਾਂ ਦਾ ਨਾਮ ਹੈ ਭਾਨੂ ਪ੍ਰਤਾਪ ਸਿੰਘ। ਅੱਜ ਉਹਨਾਂ ਦੇ ਘਰ ਅਸੀਂ ਖੜੇ ਹਾਂ ਔਰ ਮੈਂ ਪਹਿਲੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇੰਨਾ ਸੋਹਣੀ ਪਾਰਟੀ ਅੱਜ ਆਰਗੇਨਾਈਜ਼ ਕੀਤੀ ਹੈ। ਪਹਿਲੀ ਵਾਰ ਮੈਂ ਦੇਖ ਰਿਹਾ ਆਮ ਆਦਮੀ ਪਾਰਟੀ ਦਾ ਇਕੱਠ ਇੰਨਾ ਵੱਡਾ, ਜਿੱਦਾਂ ਸਟੇਟ ਦਾ ਇਕੱਠ ਹੁੰਦਾ। ਤੇ ਬਹੁਤ ਬਹੁਤ ਮੁਬਾਰਕ ਭਾਨੂ ਪ੍ਰਤਾਪ ਜੀ, ਔਰ ਆਉਣ ਵਾਲਾ ਟਾਈਮ ਬਹੁਤ ਸੋਹਣਾ ਹੋਏਗਾ, ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ। ਹੁਣ ਸਰ ਦੇਖੋ, ਜਿਹੜਾ ਲੈਂਡ ਵਾਲਾ ਗੱਲ ਤੁਸੀਂ ਕਹਿ ਰਹੇ ਹੋ, ਇਹ ਪੰਜਾਬ ਦੀ ਤਰੱਕੀ ਵਾਸਤੇ ਇੱਕ ਸਟੈਪ ਲਿਆ ਗਿਆ ਗਵਰਨਮੈਂਟ ਨੇ, ਕਿਉਂਕਿ ਲੋਕੀ ਛੋਟੀਆਂ ਛੋਟੀਆਂ ਕਲੋਨੀਆਂ ਅਨਆਥਰਾਈਜ਼ ਕੱਟ ਕੇ ਬਣਾਉਂਦੇ ਨੇ, ਉਹਨਾਂ ਚੋਂ ਜਿਹੜੇ ਕਿਤੇ ਸੀਵਰੇਜ ਨਹੀਂ ਹੈ, ਕਿਤੇ ਇਲੈਕਟ੍ਰਿਸਿਟੀ ਨਹੀਂ ਹੈ, ਕਿਤੇ ਰੋਡ ਨਹੀਂ ਹੈ, ਇੱਦਾਂ ਦਾ ਕੰਮ ਹੁੰਦਾ ਸੀਗਾ ਔਰ ਵਿਚਾਰੇ ਖਰੀਦਣ ਵਾਲੇ ਬੰਦੇ ਵਿੱਚ ਰਹਿ ਜਾਂਦੇ ਸੀਗੇ। ਤੇ ਕਮ ਸੇ ਕਮ ਕਿਸਾਨ ਨੇ ਜਿਹੜਾ ਸਟੈਪ ਲਿਆ ਗਵਰਨਮੈਂਟ ਨੇ ਸਾਡਾ, ਇਹ ਸਾਰਿਆਂ ਦੇ ਹੱਕ 'ਚ ਹੈ। ਔਰ ਜਿਹੜਾ ਬੰਦਾ ਜ਼ਮੀਨ ਨਹੀਂ ਦੇਣਾ ਚਾਹੁੰਦਾ, ਜਿਹੜੇ ਵੀ ਪਰਿਵਾਰ, ਕਿਸਾਨ ਹੋਵੇ ਜਾਂ ਕੋਈ ਵੀ ਹੋਵੇ, ਉੱਥੇ ਕੋਈ ਜ਼ਬਰਦਸਤੀ ਨਹੀਂ, ਉਹਦੇ ਤੋਂ ਜ਼ਮੀਨ ਨਹੀਂ ਲਈ ਜਾਏਗੀ। ਇਹ ਗਾਰੰਟੀ ਸਾਡੇ ਸੀਐਮ ਸਾਹਿਬ ਨੇ ਦਿੱਤੀ ਹੈ ਔਰ ਸਕੀਮ 'ਚ ਇਹ ਵਰਡ ਜ਼ਰੂਰ ਲਿਖਿਆ ਹੋਇਆ ਹੈ ਤੇ ਮੈਨੂੰ ਪੂਰਾ ਯਕੀਨ ਹੈ ਕਿ ਬੈਨੀਫਿਟ ਵਾਸਤੇ ਹੈਗੀ ਹੈ, ਇਹਦਾ ਨੁਕਸਾਨ ਕੋਈ ਨਹੀਂ ਹੈਗਾ। ਮੇਰੇ ਨਾਲ ਖੜੇ ਭਾਨੂ ਪ੍ਰਤਾਪ ਸਿੰਘ ਜੀ, ਇਹ ਤੁਹਾਨੂੰ ਲੱਗਦਾ ਨਹੀਂ ਬੱਬਰ ਸ਼ੇਰ ਨੇ ਇਹ ਸਰ? ਹਾਂਜੀ, ਦੇਖੋ ਜੀ, ਮੈਂ ਤੇ ਪਾਰਟੀ ਦਾ ਕਾਰਜਕਰਤਾ ਹੈ। ਮੈਂ ਜਿੱਥੇ ਭਾਨੂ ਖੜਾ ਕਰੇਗਾ ਮੈਂ ਭਾਨੂ ਦੇ ਨਾਲ ਆ, ਜਿੱਥੇ ਪਾਰਟੀ ਬੋਲੇਗੀ ਮੈਂ ਨਾਲ ਆ। ਬਟ ਯਕੀਨ ਨਾਲ ਕਹਿਣਾ, ਅਗਰ ਕੋਈ ਐਲੀਗੇਸ਼ਨ ਕਰੇ ਉਹ ਅਲੱਗ ਗੱਲ ਹੈ। ਮੈਨੂੰ ਇੱਕ ਵਰਕਰ ਚਾਹੀਦਾ ਹੈ ਆਮ ਆਦਮੀ ਪਾਰਟੀ ਦਾ, ਜਿਹੜਾ ਮੇਰੇ ਕੋਲ ਕੰਮ ਕਰਵਾਉਣ ਵਾਸਤੇ ਆਇਆ ਹੈ ਔਰ ਉਹਦਾ ਕੰਮ ਨਹੀਂ ਹੋਇਆ ਹੋਵੇ, ਔਰ 24 ਘੰਟੇ ਅਸੀਂ ਉਹਨਾਂ ਦੀ ਸੇਵਾ ਵਿੱਚ ਹਾਂ। ਮੈਂ ਆਪਣੀ ਤਰਫੋਂ ਕਮਿਟਮੈਂਟ ਨਹੀਂ ਕਰ ਰਿਹਾ, ਮੈਂ ਪਾਰਟੀ ਦੀ ਤਰਫੋਂ ਕਮਿਟ ਕਰ ਰਿਹਾ as a state vice president. ਉਹ ਇਹ ਡਿਸਟ੍ਰਿਕਟ ਭਾਨੂ ਜੀ ਕੋਲ ਹੈ, ਇਹ ਸਾਡੇ ਕਿਸਾਨ ਲੀਡਰ ਨੇ, ਇਹ ਲੋਕਲ ਲੈਵਲ ਤੇ ਸਾਰੀ ਪ੍ਰੋਬਲਮ ਸੋਲਵ ਕਰਨਗੇ।
ਸਰ, ਕਿਸਾਨ ਵੱਲੋਂ ਵਿਰੋਧ ਨਹੀਂ ਕੀਤਾ ਜਾ ਰਿਹਾ। ਅਸੀਂ ਕਿਸੇ ਵੀ ਕਿਸਾਨ ਨੂੰ ਫੋਰਸ ਨਹੀਂ ਕਰਦੇ ਪਏ ਇਸ ਚੀਜ਼ ਦੇ ਉੱਤੇ ਆਉਂਦੇ। ਅਸੀਂ ਪਹਿਲਾਂ ਵੀ ਇਹ ਗੱਲ ਬਹੁਤ ਕਲੀਅਰ ਕੀਤੀ ਹੈ, ਸਾਡੇ ਪੰਜਾਬ ਸਰਕਾਰ ਵੱਲੋਂ ਵੀ ਇਹ ਗੱਲ ਸਪਸ਼ਟ ਰੂਪ 'ਚ ਦੱਸੀ ਗਈ ਹੈ ਕਿ ਜਿਹੜਾ ਕਿਸਾਨ ਇਸ ਲੈਂਡ ਪੂਲਿੰਗ ਦਾ ਪਾਰਟ ਬਣਨਾ ਚਾਹੁੰਦਾ ਹੈ, ਉਹ ਬਣ ਸਕਦਾ ਹੈ। ਜਿਹੜਾ ਨਹੀਂ ਬਣਨਾ ਚਾਹੁੰਦਾ, ਉੱਤੇ ਕੋਈ ਜ਼ੋਰ ਜ਼ਬਰਦਸਤੀ ਕਿਤੇ ਵੀ ਨਹੀਂ ਚੱਲੂਗੀ। ਐਂਡ ਲੈਂਡ ਪੂਲਿੰਗ ਨੀਤੀ ਦਾ ਜੀ ਫਾਇਦਾ ਇਹ ਹੈਗਾ ਓਬਵੀਅਸਲੀ ਕਿ ਜਿੱਦਾਂ ਅੱਜ ਕੱਲ੍ਹ ਦੇ ਉੱਤੇ ਤੁਸੀਂ ਦੇਖੋ ਕਿ ਜਿੰਨੀਆਂ ਵੀ ਸ਼ਹਿਰ ਦੇ ਬਾਹਰ ਕਲੋਨੀਆਂ ਕੱਟੀਆਂ ਜਾ ਰਹੀਆਂ ਨੇ, ਠੀਕ ਹੈ, ਰੈਜ਼ੀਡੈਂਸ਼ੀਅਲ ਪਲਾਟਸ ਬਣਦੇ ਪਏ ਆ, ਲੇਕਿਨ ਇਹਨਾਂ ਰੈਜ਼ੀਡੈਂਸ਼ੀਅਲ ਪਲਾਟਸ ਦੀ ਕਿਤੇ ਨਾ ਕਿਤੇ ਲੋਕੀ ਗਲਤ ਫਾਇਦਾ ਚੁੱਕ ਰਹੇ ਨੇ, because ਉਹ ਆਲਰੇਡੀ ਪ੍ਰਾਈਵੇਟ ਤੌਰ ਤੇ ਲੈਂਡ ਪੂਲਿੰਗ ਕਰਦੇ ਪਏ ਨੇ ਤੇ ਕਿਸੇ ਵੀ ਕਿਸਾਨ ਨੂੰ ਗਾਰੰਟੀ ਨਹੀਂ ਹੈ ਪੈਸੇ ਦੀ ਕਿ ਸਾਨੂੰ ਉਹ ਪੈਸੇ ਮਿਲਦੇ ਆ ਕਿ ਨਹੀਂ ਮਿਲਦੇ। ਲੋਕੀ ਕਚਹਿਰੀਆਂ 'ਚ ਜਾ ਰਹੇ ਆ, ਧੱਕੇ ਖਾ ਰਹੇ ਆ, ਕਹਿ ਰਹੇ ਜੀ ਸਾਡੇ ਪ੍ਰਾਈਵੇਟ ਲੈਂਡ ਬਿਲਡਰ ਨੇ ਜਾਂ ਕੋਲੋਨਾਈਜ਼ਰ ਨੇ ਸਾਡੇ ਤੋਂ ਆਹ ਚੀਜ਼ ਲੈ ਲਈ ਸੀਗੀ, ਸਾਡੇ ਤੋਂ ਆਹ ਐਗਰੀਮੈਂਟ ਹੈ ਜੀ ਸਾਡਾ, ਲੇਕਿਨ ਸਾਨੂੰ ਸਾਡੀ ਪੇਮੈਂਟ ਨਹੀਂ ਦਿੱਤੀ। ਤੇ ਇੱਕ ਸਰਕਾਰ ਦਾ ਇਹ ਬਹੁਤ ਵਧੀਆ ਕਦਮ ਹੈ ਜੋ ਮਾਰਕੀਟ ਟ੍ਰੈਂਡ ਦੇ ਮੁਤਾਬਿਕ ਸਰਕਾਰ ਨੇ ਕਿਹਾ ਹੈ ਜੀ ਅਸੀਂ ਕਿਸੇ ਕੁਝ ਕੁਝ ਏਰੀਆਜ਼ ਇੱਦਾਂ ਦੇ ਨੇ ਜਿਨ੍ਹਾਂ ਨੂੰ ਡਿਵੈਲਪ ਕਰਨਾ ਹੈ ਤੇ ਉਹ ਡਿਵੈਲਪਮੈਂਟ ਦੇ ਤਹਿਤ ਉਹਨਾਂ ਨੇ ਲੈਂਡ ਪੂਲਿੰਗ ਦੀ ਸਕੀਮ ਕੱਢੀ ਹੈ। ਇਹ ਜਿੱਦਾਂ ਹੀ ਕਾਲੋਨੀਜ਼ ਜਾਂ ਫਿਰ ਜੋ ਲੈਂਡ ਪੂਲਿੰਗ ਦੀ ਜੋ ਵੀ ਸਕੀਮ ਜਿੱਥੇ ਜਿੱਥੇ ਡਿਵੈਲਪਮੈਂਟ ਚੱਲ ਰਹੀ ਹੈ, ਜਿੱਦਾਂ ਹੀ ਉਹ ਡਿਵੈਲਪਡ ਹੋ ਜਾਂਦੀ ਹੈ, ਉਸੇ ਵੇਲੇ ਉਹਨਾਂ ਨੂੰ ਅਲੋਟਮੈਂਟ ਦਿੱਤੀ ਜਾਊਗੀ। ਲੇਕਿਨ ਇਹਦੇ ਜੋ ਵੀ ਪੇਪਰ ਵਰਕ ਨੇ, ਉਹ ਪਹਿਲਾਂ ਹੀ ਸਾਈਨ ਕੀਤੇ ਜਾਣਗੇ। ਉਹਨਾਂ ਨੂੰ ਪਹਿਲਾਂ ਹੀ ਦੱਸਿਆ ਜਾਊਗਾ ਕਿ ਤੁਹਾਨੂੰ ਕਿਹੜਾ ਏਰੀਆ ਤੇ ਕਿੱਥੇ ਮਿਲ ਰਿਹਾ ਤੇ ਕੀ ਮਿਲ ਰਿਹਾ। ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਇਹ ਤਾਂ ਮੈਂ ਨਹੀਂ ਕਹਿ ਸਕਦਾ, ਲੇਕਿਨ ਹਾਲੇ ਵੀ ਜਿੰਨੀ ਸਾਡੀ ਟੌਪ ਲੀਡਰਸ਼ਿਪ ਹੈਗੀ ਹੈ ਡਿਸਟ੍ਰਿਕਟ ਪਠਾਨਕੋਟ ਦੀ, ਸਾਰੇ ਬਹੁਤ ਹੀ ਸਕਸ਼ਮ ਲੀਡਰਸ ਨੇ। ਮੇਰੇ ਨਾਲ ਸਾਹਿਬ ਸਿੰਘ ਸਾਬਾ ਜੀ ਬੈਠੇ, ਇੱਧਰ ਮੁੰਨਾ ਜੀ ਬੈਠੇ ਨੇ, ਬਹੁਤ ਹੀ ਸਕਸ਼ਮ ਲੀਡਰਸ ਨੇ ਐਂਡ ਬਹੁਤ ਵਧੀਆ ਕੰਮ ਕਰ ਰਹੇ ਨੇ। ਲੋਕਾਂ ਤੱਕ ਇਹ ਸੁਨੇਹਾ ਵੀ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਲੋਕਾਂ ਦੇ ਕੰਮ ਵੀ ਹੋ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ ਇਸ ਚੀਜ਼ ਨੂੰ ਮੈਨੇਜ ਕੀਤਾ ਜਾ ਰਿਹਾ।
ਦੇਖੋ ਜੀ, ਅੱਜ ਸਾਡੇ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਜ਼ਿਲ੍ਹਾ ਪ੍ਰਧਾਨ ਅਮਨਦੀਪ ਸੰਧੂ ਜੀ ਦੀ ਕੀ ਪਰਮਿਸ਼ਨ ਦੇ ਨਾਲ ਅਸੀਂ ਅੱਜ ਕਿਸਾਨ ਵਿੰਗ ਦੀ ਇੱਕ ਜ਼ਿਲ੍ਹਾ ਲੈਵਲ ਦੀ ਮੀਟਿੰਗ ਕੀਤੀ ਹੈ ਪਿੰਡ ਮਨਵਾਲ 'ਚ, ਜਿੱਥੇ ਸਾਡੇ ਜ਼ਿਲ੍ਹੇ ਤੋਂ ਸਾਰੇ ਕਿਸਾਨ ਭਰਾ ਇਕੱਠੇ ਹੋਏ ਨੇ ਔਰ ਕਿਸਾਨਾਂ ਨੇ ਆਪਣੀ ਸਮੱਸਿਆਵਾਂ ਜਿਹੜੀਆਂ ਸੀਗੀਆਂ ਉਹ ਦੱਸੀਆਂ ਨੇ। ਔਰ ਉਹਨਾਂ ਨੇ ਨੋ ਡਾਊਟ ਕਿ ਸਰਕਾਰ ਦੀ ਜਿਹੜੀ ਕਿਸਾਨ ਹਿਤੈਸ਼ੀ ਜਿਹੜੇ ਕੰਮ ਹੋ ਰਹੇ ਨੇ, ਜਿਹੜੇ ਸਾਡੇ ਸੀਐਮ ਸਾਹਿਬ ਕਰ ਰਹੇ ਨੇ, ਉਸ ਬਾਰੇ ਵੀ ਸਾਡੀ ਬਹੁਤ ਪ੍ਰੇਸ ਕੀਤੀ ਹੈ। ਔਰ ਸਾਡੀ ਸਾਰੀ ਲੀਡਰਸ਼ਿਪ ਨੇ ਸਾਰੇ ਕਿਸਾਨ ਭਰਾਵਾਂ ਨੂੰ ਵਿਸ਼ਵਾਸ ਦਿਲਾਇਆ ਕਿ ਅਸੀਂ ਉਹਨਾਂ ਨਾਲ 24 ਘੰਟੇ ਖੜ੍ਹੇ ਹਾਂ, ਕਿਸੇ ਵੀ ਕਿਸਾਨ ਨੂੰ ਪੰਜਾਬ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਔਰ ਇਹ ਸਾਡੇ ਜਿਹੜੇ ਨਿਰਦੇਸ਼ ਨੇ ਸਿੱਧੇ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਨੇ ਤੇ ਮੈਂ ਸਾਰੇ ਹੀ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਅੱਜ ਦੀ ਇਸ ਮੀਟਿੰਗ ਨੂੰ ਕਾਮਯਾਬ ਕਰਨ ਲਈ।
ਪ੍ਰਧਾਨ ਜੀ, ਦੇਖਿਆ ਜਾਏ ਤੁਹਾਡੇ ਆਮ ਆਦਮੀ ਪਾਰਟੀ ਕੁਝ ਵਰਕਰ ਜਿਹੜੇ ਨਾਰਾਜ਼ ਹੈਗੇ ਆਮ ਆਦਮੀ ਪਾਰਟੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਸਾਡੇ ਜ਼ਿਲ੍ਹਾ ਪ੍ਰਧਾਨ ਨਵੇਂ ਨਵ ਨਿਯੁਕਤ ਨੇ ਤੇ ਡੈਫੀਨੇਟਲੀ ਵਰਕਰਸ ਨੇ ਆਪਣੇ ਗ੍ਰੀਵੈਂਸਸ ਉਹਨਾਂ ਦੇ ਅੱਗੇ ਰੱਖਣੇ ਆ ਤੇ ਉਹ ਇੱਕ ਪਾਰਟੀ ਦਾ ਇੰਟਰਨਲ ਮੈਟਰ ਆ। ਉਹ ਪ੍ਰਧਾਨ ਜੀ ਕੈਪੇਬਲ ਇਨਫ ਨੇ ਸੰਧੂ ਸਾਹਿਬ, ਉਹ ਜਿਹੜਾ ਵੀ ਗ੍ਰੀਵੈਂਸਸ ਵਰਕਰਸ ਦੇ ਹੈਗੇ ਨੇ ਉਹਨੂੰ ਸੋਲਵ ਕਰਨਗੇ ਔਰ ਉਹਨਾਂ ਨੂੰ ਜੋ ਵੀ ਉਹਨਾਂ ਦੀ ਮਾੜੀ ਮੋਟੀ ਸਮੱਸਿਆ ਨੂੰ ਹੱਲ ਕਰਾਉਣਗੇ।
ਜਨਾਬ, ਧਾਰ ਬਲਾਕ ਦੇ ਕਿਸਾਨਾਂ ਦੀਆਂ ਕਾਫੀ ਸਮੱਸਿਆਵਾਂ ਨੇ, ਹਲੇ ਤੱਕ ਵੀ ਪੈਂਡਿੰਗ ਨੇ, ਕਿੱਦਾਂ ਹੱਲ ਕੀਤੀਆਂ ਜਾਣਗੀਆਂ? ਕਿਉਂਕਿ 3 ਸਾਲ ਦਾ ਸਮਾਂ ਬੀਤ ਚੁੱਕਾ ਹੈ ਆਮ ਆਦਮੀ ਪਾਰਟੀ ਨੂੰ।
ਦੇਖੋ ਜੀ, 2014 'ਚ ਜਿਹੜੀ ਉਹ ਜ਼ਮੀਨ ਗਈ ਸੀ ਉਹ ਬੀਜੇਪੀ ਅਕਾਲੀ ਦਲ ਦੇ ਟਾਈਮ ਗਈ ਸੀਗੀ। ਜਿਹੜਾ ਆਰਡਰ ਆਇਆ ਸੀਗਾ ਉਹਨਾਂ ਨੇ ਉਹਨੂੰ ਇੱਕ ਫਾਈਲ ਨੂੰ ਦਬਾ ਕੇ ਰੱਖ ਲਿਆ ਸੀਗਾ, ਜਿਹਦਾ ਕਰਕੇ ਕੋਰਟ ਦੇ ਪ੍ਰੈਸ਼ਰ ਦੇ ਨਾਲ 2017-18 'ਚ ਕਾਂਗਰਸ ਵੇਲੇ ਇਹ ਜ਼ਮੀਨ ਜਿਹੜੀ ਕਿਸਾਨਾਂ ਦੀ ਐਕਵਾਇਰ ਹੋਈ ਹੈ। ਥੋੜ੍ਹਾ ਟਾਈਮ ਲੱਗਣਾ। ਆਮ ਆਦਮੀ ਪਾਰਟੀ, ਸਾਡੇ ਫੋਰੈਸਟ ਮੰਤਰੀ ਲਾਲ ਚੰਦ ਕਟਾਰੂਚੱਕ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਸੰਧੂ ਸਾਹਿਬ, ਸਵਰਨ ਸਲਾਰੀਆ ਜੀ ਕਾਫੀ ਜ਼ਿਆਦਾ ਆਗੂ ਹੋਏ ਪਏ ਨੇ। ਔਰ ਮੈਂ ਤੁਹਾਨੂੰ ਵਿਸ਼ਵਾਸ ਦਿਲਾਉਣਾ ਚਾਹੁੰਦਾ ਕਿ ਜਿਹੜਾ ਧਾਰ ਦੀ ਜਿਹੜੀ ਜ਼ਮੀਨ ਹੈ 27,000 ਏਕੜ, ਮੈਂ ਸਮਝਦਾ ਕਿ ਉਹ ਆਮ ਆਦਮੀ ਪਾਰਟੀ ਜਿਹੜੀ ਆ ਉਹ ਇਸ ਸਮੱਸਿਆ ਨੂੰ ਜ਼ਰੂਰ ਹੱਲ ਕਰੇਗੀ। ਸੜਕਾਂ ਦੀਆਂ ਜਿਹੜੀਆਂ ਰਹਿ ਗਈਆਂ ਨੇ ਉਹਨਾਂ ਦੇ ਟੈਂਡਰ ਲੱਗ ਗਏ ਨੇ ਔਰ ਜਿਹੜੇ ਰਹਿ ਵੀ ਗਏ ਨੇ ਟੈਂਡਰ ਲੱਗ ਰਹੇ ਨੇ। ਮੋਸਟਲੀ ਵਿਦਇਨ 1 ਈਅਰ ਜਿਹੜੀਆਂ ਜਿੰਨੀ ਵੀ ਸੜਕਾਂ ਹੈਗੀਆਂ ਉਹ ਸਾਰੀਆਂ ਕੰਪਲੀਟ ਹੋ ਜਾਣਗੀਆਂ।
ਅੱਜ ਕਿਸਾਨ ਲੀਡਰ ਸਾਡੇ ਭਾਨੂ ਪ੍ਰਤਾਪ ਸਿੰਘ ਜੀ, ਉਹਨਾਂ ਦੇ ਹਾਊਸ ਤੇ ਮੀਟਿੰਗ ਹੋਈ ਆਮ ਆਦਮੀ ਪਾਰਟੀ ਦੀ ਔਰ ਸੁਜਾਨਪੁਰ ਹਲਕੇ ਤੋਂ ਵੱਖ-ਵੱਖ ਪਿੰਡਾਂ 'ਚੋਂ ਪੰਚ ਸਰਪੰਚ ਔਰ ਲੀਡਰ ਪਹੁੰਚੇ ਨੇ। ਅਸੀਂ ਧੰਨਵਾਦ ਕਰਨੇ ਹਾਂ ਸਾਡੇ ਨਵ ਨਿਯੁਕਤ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੰਧੂ ਸਾਹਿਬ ਇੱਥੇ ਆਏ ਨੇ। ਉਹਨਾਂ ਨੇ ਲੋਕਾਂ ਦੀਆਂ ਪ੍ਰੋਬਲਮ ਸੁਣੀਆਂ, ਵਰਕਰਾਂ ਦੀਆਂ ਗੱਲਾਂ ਸੁਣੀਆਂ ਔਰ ਸਾਨੂੰ ਬਹੁਤ ਵਧੀਆ ਜ਼ਿਲ੍ਹੇ ਦੇ ਸਾਡੇ ਪ੍ਰਧਾਨ ਮਿਲੇ ਨੇ, ਜਿਨ੍ਹਾਂ ਨੇ ਜਿਹੜੇ ਦਿਨ ਪ੍ਰਤੀ ਦਿਨ ਰੋਜ਼ ਲੋਕਾਂ ਦੇ ਵਿੱਚ ਜਾ ਰਹੇ ਆ, ਮੀਟਿੰਗਾਂ ਕਰ ਰਹੇ ਆ, ਹਲਕੇ ਵਾਈਜ਼, ਪਿੰਡ ਵਾਈਜ਼, ਵਾਰਡ ਵਾਈਜ਼ ਔਰ ਬਹੁਤ ਵਧੀਆ ਸਾਨੂੰ ਇਹ ਅਹਿਸਾਸ ਹੋਇਆ ਹੁਣ ਕਿ ਵਾਕਈ ਜਿਹੜੇ ਸਾਡੇ ਰਹਿੰਦੇ ਕੰਮ ਹੈ ਉਹ ਹੋਣਗੇ। ਇਹਨਾਂ ਨੇ ਪੂਰਾ ਵਿਸ਼ਵਾਸ ਦਿੱਤਾ, ਸਾਨੂੰ ਭਰੋਸਾ ਦਿੱਤਾ। ਸਾਡੇ ਹਲਕੇ ਦੇ ਵਿੱਚ ਪਹਿਲਾਂ ਵੀ ਸੁਜਾਨਪੁਰ ਹਲਕੇ 'ਚ ਬਹੁਤ ਕੰਮ ਸਾਡੇ ਮੰਤਰੀ ਸਾਹਿਬ ਨੇ ਕੀਤੇ ਆ, ਸਾਡੇ ਜ਼ਿਲ੍ਹੇ ਦੇ ਵਿੱਚ ਕੀਤੇ ਆ। ਸੋ ਅੱਜ ਸਾਡੇ ਇੱਥੇ ਪ੍ਰਧਾਨ ਜੀ ਆਏ ਨੇ, ਡਿਸਟ੍ਰਿਕਟ ਪ੍ਰੈਜ਼ੀਡੈਂਟ, ਉਹਨਾਂ ਨੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਔਰ ਸਾਨੂੰ ਪੂਰੀ ਉਮੀਦ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਰਹਿੰਦੇ ਕੰਮ ਹੈ, ਲੋਕਾਂ ਦੇ ਜਿਹੜੇ ਰਹਿੰਦੇ ਕੰਮ ਹੈ, ਉਹ ਹੋਣਗੇ। ਆਮ ਆਦਮੀ ਪਾਰਟੀ ਜਿਹੜੇ ਵੀ ਪਿਛਲੇ ਵਾਅਦੇ ਕੀਤੇ ਉਹ ਪੂਰੇ ਕੀਤੇ ਆ ਔਰ ਅੱਗੇ ਵੀ ਬਹੁਤ ਵਧੀਆ ਕੰਮ ਕਰਨਗੇ। ਜੈ ਹਿੰਦ, ਜੈ ਭਾਰਤ।